ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਂ ਹਜ਼ੂਰ ਚਰਨਾਂ ਵਿੱਚ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਆਪ ਜੀ ਦੇ ਮੁਖ ਵਾਕਾਂ ਅਨੁਸਾਰ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜੀ ਦੇ ਮੁਖ ਵਾਕਾਂ ਅਨੁਸਾਰ ਜੀ ਆਪ ਦਾ ਵਸਾਇਆ ਨਗਰ ਸ਼ਾਹਪੁਰ ਜਾਜਨ, ਗਰਾਮ ਪੰਚਾਇਤ ਸ਼ਾਹਪੁਰ ਜਾਜਨ, ਭਾਈ ਸਾਹਿਬ ਭਾਈ ਤਜਿੰਦਰ ਸਿੰਘ ਜੀ ਸਰਪੰਚ ਸਾਹਿਬ, ਸਰਬੱਤ ਪੰਚਾਇਤ ਮਿਲ ਕਰਕੇ, ਸਰਬੱਤ ਗੁਰਸਿੱਖ ਸੰਗਤਾਂ ਮਿਲ ਕਰਕੇ ਸੱਚੇ ਪਾਤਸ਼ਾਹ ਜੀ ਸ਼ਾਹਪੁਰ ਜਾਜਨ ਦੇ ਬਾਜ਼ਾਰ ਦਾ ਸੀਵਰ ਦਾ ਕੰਮ ਆਰੰਭ ਕਰਾਉਣ ਲੱਗੇ। ਸੱਚੇ ਪਾਤਸ਼ਾਹ ਕਿਰਪਾ ਕਰੋ, ਗੁਰਸਿੱਖ ਸੰਗਤਾਂ ਦੇ ਆਰੰਭੇ ਹੋਏ ਕਾਰਜ ਰਾਸ ਕਰਨੇ ਜੀ, ਹਰ ਕਾਰਜ ਵਿੱਚ ਸਫਲਤਾ ਬਖਸ਼ਣੀ, ਨਗਰ 'ਚ ਏਕਤਾ ਇਤਫਾਕ ਤੇ ਚੜ੍ਹਦੀ ਕਲਾ ਰੱਖਣੀ, ਮਾਲ ਮੁਲਕ ਸੁਖ ਸ਼ਾਂਤੀ ਬਖਸ਼ਣੀ। ਸੱਚੇ ਪਾਤਸ਼ਾਹ ਸਰਬੱਤ ਨਗਰ ਦੇ ਕਾਰਜ ਰਾਸ ਕਰਨੇ, ਭਾਵਨਾ ਪੂਰੀਆਂ ਕਰਨੀਆਂ। ਸੱਚੇ ਪਾਤਸ਼ਾਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਏਕਤਾ ਬਖਸ਼ਣੀ ਜੀ, ਨਾਮ ਦਾਨ ਬਖਸ਼ਣਾ, ਗੁਰਸਿੱਖੀ ਜੀਵਨ ਬਖਸ਼ਣਾ। ਆਪ ਜੀ ਦੇ ਹਜ਼ੂਰ ਸਰਬੱਤ ਗੁਰਸਿੱਖ ਸੰਗਤਾਂ ਵੱਲੋਂ ਤਿਲ ਫੁੱਲ ਭੇਟਾ ਕਰਕੇ ਜੀ ਪ੍ਰਸ਼ਾਦ ਭੇਟਾ ਹੋਇਆ ਜੀ, ਦਰ ਤੇ ਪ੍ਰਵਾਨ ਕਰੋ। ਪ੍ਰਵਾਨ ਹੋਇਆ ਪ੍ਰਸ਼ਾਦ ਸਰਬੱਤ ਗੁਰਸਿੱਖ ਸੰਗਤਾਂ ਵਿੱਚ ਵਰਤਾਉਣ ਦਾ ਹੁਕਮ ਬਖਸ਼ੋ ਜੀ। ਨਗਰ ਦੇ ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ, ਕਾਰਜ ਆਰੰਭਤਾ ਕਰਨ ਦੀ ਆਗਿਆ ਬਖਸ਼ਣੀ, ਸਰਬੱਤ ਦੇ ਕਾਰਜ ਰਾਸ ਕਰਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਨੀਂਹ ਪੱਥਰ ਸਰਦਾਰ ਗੁਰਦੀਪ ਸਿੰਘ ਰੰਧਾਵਾ, ਮਾਨਯੋਗ ਸਾਡੇ ਐਮਐਲਏ, ਇਸ ਨਗਰ ਦੇ ਨੇ, ਤੇ ਉਹਨਾਂ ਦੇ ਸਦਕਾ ਹੀ ਇਹ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਕਿ ਜੋ ਨਾਲੀਆਂ ਦਾ ਕੰਮ ਆ, ਇਹ ਬੰਦ ਹੋ ਜਾਣਗੇ, ਸੀਵਰੇਜ ਦਾ ਨਿਕਾਸੀ ਵਾਲਾ ਪਾਣੀ ਉਹ ਪਿੰਡ ਚੋਂ ਬਾਹਰ ਕੱਢਿਆ ਜਾਊਗਾ।
ਤੇ ਲੰਬੇ ਸਮੇਂ ਤੋਂ ਮੰਗ ਹੀ ਆ ਕੰਮ ਕਰਨ ਦੀ, ਚਲੋ ਅੱਜ ਉਹ ਦਿਨ ਆ ਗਿਆ, ਮਾਨਯੋਗ ਆਪਣੇ ਰੰਧਾਵਾ ਸਾਹਿਬ ਦੀ ਸਦਕਾ ਤੇ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਹੈ।
ਟੋਟਲ ਕਿੰਨੀ ਲਾਗਤ ਜਿਹੜੀ ਜਾਏਗੀ?
ਲਗਭਗ ਇਹਦੀ 40 ਕੁ ਲੱਖ ਦੇ ਲਗਭਗ ਇਹਦੀ ਲਾਗਤ ਨਾਲ ਇਹ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਗੰਦੇ ਪਾਣੀ ਦਾ ਨਿਕਾਸ ਹੈ ਜੀ।
ਇਸ ਤੋਂ ਇਲਾਵਾ ਹੋਰ ਵੀ ਪਿੰਡ ਦੇ ਜਿਹੜੇ ਡਿਵੈਲਪਮੈਂਟ ਦੇ ਰਹਿੰਦੇ ਕੰਮ ਅਧੂਰੇ, ਉਹ ਵੀ ਕਰਵਾਏ ਜਾਣ?
ਹਾਂ, ਸਾਰੇ ਕੰਮ ਕਰਵਾਏ ਜਾਣਗੇ ਜੀ, ਉਹਨਾਂ ਦਿਸ਼ਾ ਨਿਰਦੇਸ਼ ਹੇਠ ਸਾਰੇ ਕੰਮ ਸ਼ੁਰੂ ਕਰਵਾਏ ਜਾਣਗੇ ਜੀ। ਸਟੇਡੀਅਮ ਦਾ ਕੰਮ ਵੀ ਅਜੇ ਹੋਣਾ ਬਾਕੀ ਆ, ਸੀਵਰੇਜ ਦਾ, ਕੂੜੇ ਦਾ, ਸਾਰਾ ਕੰਮ ਹੀ ਪਿੰਡ 'ਚ ਕੀਤਾ ਜਾਵੇਗਾ।
ਇਹ ਜੀ ਲੰਬੇ ਸਮੇਂ ਤੋਂ ਮੰਗ ਹੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ, ਜਿਨ੍ਹਾਂ ਨੇ ਕਿ ਬਾਜ਼ਾਰ ਵਾਲਿਆਂ ਦੀ ਲੰਬੇ ਸਮੇਂ ਤੋਂ ਮੰਗ ਸੀ ਕਿ ਜਦੋਂ ਵੀ ਆਵਾਜਾਈ ਹੁੰਦੀ ਸੀ ਤੇ ਬਾਜ਼ਾਰ ਦੀਆਂ ਜਿਹੜੀਆਂ ਨਾਲੀਆਂ ਸੀ, ਉਹਦੇ ਕਰਕੇ ਬੜੀ ਮੁਸ਼ਕਲ ਹੁੰਦੀ ਸੀ, ਬਰਸਾਤਾਂ ਦੇ ਪਾਣੀ ਦੀ ਵੀ ਬੜੀ ਮੁਸ਼ਕਲ ਹੁੰਦੀ ਸੀ। ਸੋ ਰੰਧਾਵਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਮੂਹ ਗਰਾਮ ਪੰਚਾਇਤ ਦਾ ਧੰਨਵਾਦ, ਜਿਨ੍ਹਾਂ ਨੇ ਉਪਰਾਲਾ ਕਰਕੇ ਤੇ ਇਹ ਜੋ ਨਿਕਾਸ ਦਾ, ਜੋ ਸੀਵਰੇਜ ਰਾਹੀਂ ਨਗਰ ਦਾ ਜਿਹੜਾ ਨਿਕਾਸ ਆ, ਉਹ ਬਾਹਰ ਜਾਏਗਾ। ਇਹ 'ਚ ਅਸੀਂ ਰੰਧਾਵਾ ਸਾਹਿਬ ਦਾ ਤੇ ਸਾਰੀ ਪੰਚਾਇਤ ਦਾ ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ। ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਬਾਬਾ ਹਰਦੀਪ ਸਿੰਘ ਜੀ ਨਾਲ ਇਸ ਕਾਰਜ ਦੀ ਜਿਹੜੀ ਆਰੰਭਤਾ ਕੀਤੀ ਹੈ, ਸਤਿਗੁਰੂ ਜੀ ਕਿਰਪਾ ਕਰਨ, ਇਹ ਨਿਰਵਿਘਨ ਸਹਿਤ ਸੰਪੂਰਨ ਹੋਵੇ। ਲੇਬਰ ਤੇ ਮਿਸਤਰੀ ਦੇ ਸਿਰ ਤੇ ਮਿਹਰ ਰੱਖ ਕੇ ਸਤਿਗੁਰੂ ਜੀ ਵਧੀਆ ਕਾਰਜ ਕਰਨ।